ਮੇਰੀ ਏਜ 16 ਸਾਲ ਹੈ ਤੇ ਮੈਨੂੰ ਇਹ ਬਹੁਤ ਚਿਰ ਹੋ ਗਿਆ, ਮੈਂ ਛੋਟੇ ਹੁੰਦੇ ਤੋਂ ਕਰਦਾ ਆ ਰਿਹਾ ਆਰਟ ਤੇ ਮੈਂ ਇਹ 'ਚ ਕਰੀਅਰ ਬਣਾਉਣਾ ਚਾਹੁੰਦਾ ਆਪਣਾ। ਇਹ ਠੀਕ ਤੇ ਇੰਨੇ ਨਹੀਂ ਹੈਗੇ, ਪਾਪਾ ਚਾਹ ਦਾ ਕੰਮ ਕਰਦੇ ਨੇ ਤੇ ਤਾਂ ਵੀ ਮੈਂ ਆਪਣਾ ਆਰਟ ਦਾ ਕੰਮ ਕਰਕੇ ਖੁਦ ਆਪਣਾ ਖਰਚਾ ਕੱਢਦਾ। ਮੈਂ ਕਰਨ ਰੰਧਾਵਾ ਤੇ ਸ਼ਾਹਿਦ ਕਪੂਰ, ਹਨੀ ਸਿੰਘ, ਹੋਰ ਵੀ ਕਈ ਐਕਟਰਾਂ ਦੀਆਂ ਬਣਾਈਆਂ ਹੋਈਆਂ ਨੇ। ਤੇ ਮੈਨੂੰ ਘੱਟੋ ਘੱਟ ਇਹ 'ਚ 15 ਜਾਂ 16 ਘੰਟੇ ਲੱਗ ਜਾਂਦੇ ਇੱਕ ਤਸਵੀਰ ਬਣਾਉਣ 'ਚ, ਉਹ ਬਾਕੀ ਫੋਟੋ ਦੇ ਹਿਸਾਬ ਨਾਲ ਹੁੰਦਾ। ਤੇ ਨਾਲੇ ਮੈਨੂੰ ਸਮੇਂ ਦਾ ਮੈਂ ਚਲੋ ਰਾਤ ਦਾ ਕੱਢਦਾ, ਆਪਣੇ ਨਾਲ ਪੜ੍ਹਾਈ ਵੀ ਹੁੰਦੀ ਹੈ, ਤੇ ਕਿਉਂਕਿ 24 ਘੰਟੇ ਆਪਣੇ ਕੋਲ ਹੁੰਦੇ ਆ, ਬੰਦਾ ਆਪਣੇ Talent ਨੂੰ 1-2 ਘੰਟੇ ਦਾ ਦੇ ਹੀ ਸਕਦਾ ਦਿਨ 'ਚ। ਤੇ ਇੱਕ ਮੈਂ ਵੈਸੇ ਵੀ ਇੱਕ ਤਸਵੀਰ ਨੂੰ ਚਲੋ 4-5 ਦਿਨ ਲਗਾ ਕੇ ਤੇ ਆਪਣੇ ਲਈ ਤਿਆਰ ਕਰ ਲੈਂਦਾ। ਮੇਰੇ ਸ਼ਾਹਿਦ ਕਪੂਰ ਦੀ ਵੀ ਬਣਾਈ, ਉਹ ਮੈਨੂੰ ਜ਼ਿਆਦਾ ਸਭ ਤੋਂ ਪਸੰਦ ਹੈਗੀ। ਬਹੁਤ ਵੱਡੇ ਪਦ ਤੱਕ ਜਾਣਾ ਚਾਹੁੰਦਾ ਹੈ। ਇਹ 'ਚ ਮੈਂ ਆਪਣੀ ਹਾਇਰ ਸਟੱਡੀ ਕਰਕੇ ਤੇ ਇੱਕ ਆਰਟ ਟੀਚਰ ਬਣਨਾ ਚਾਹੁੰਦਾ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਜਗਬਾਣੀ ਟੀਵੀ ਤਾਂ ਮੈਂ ਹਾਂ ਅਕਸ਼ੇ ਸੁਨਕ। ਅੱਜ ਅਸੀਂ ਤੁਹਾਨੂੰ ਜਿਸ ਨੌਜਵਾਨ ਦੇ ਨਾਲ ਮਿਲਾਉਣ ਜਾ ਰਹੇ ਹਾਂ, ਕਿਉਂਕਿ ਅਕਸਰ ਤੁਸੀਂ ਵੇਖਿਆ ਹੋਊਗਾ ਕਿ ਪੰਜਾਬ ਦੇ ਵਿੱਚ ਕਈ ਇਹੋ ਜਿਹੇ ਨੌਜਵਾਨ ਹੋਣਗੇ ਜਿਨ੍ਹਾਂ ਦੇ ਵੱਲ Talent ਜੋ ਆ ਕਾਫੀ ਜ਼ਿਆਦਾ ਵੱਡੇ ਪੱਧਰ ਤੇ ਜੋ ਆਪਣਾ ਸਾਹਮਣੇ ਲਿਆਇਆ ਜਾਂਦਾ। ਪਰ ਅੱਜ ਅਸੀਂ ਜਿਸ ਨੌਜਵਾਨ ਨਾਲ ਮਿਲਾਉਣ ਜਾ ਰਹੇ ਹਾਂ, ਘਰ ਦੇ ਜੇ ਹਾਲਾਤਾਂ ਦੀ ਗੱਲ ਕਰ ਲਈਏ ਤਾਂ ਉਹ ਵੀ ਕੁਝ ਚੰਗੇ ਨਹੀਂ ਗੇ, ਪਰ ਹਿੰਮਤ ਦੀ ਗੱਲ ਕਰ ਲਈਏ, ਜਜ਼ਬੇ ਦੀ ਗੱਲ ਕਰ ਲਈਏ ਤਾਂ ਬਹੁਤ ਜ਼ਿਆਦਾ ਤੇ Talent ਇਹੋ ਜਿਹਾ ਕਿ ਅਗਰ ਕੋਈ ਵੀ ਤਸਵੀਰ ਉਸ ਨੌਜਵਾਨ ਦੇ ਅੱਗੇ ਰੱਖੀ ਜਾਵੇ ਤਾਂ ਉਹ ਜੋ ਆ 5 ਤੋਂ 10 ਮਿੰਟ ਦੇ ਵਿੱਚ ਜਿਹੜੀ ਉਹ ਤਸਵੀਰ ਹੂਬਹੂ ਬਣਾ ਕੇ ਤੁਹਾਨੂੰ ਜੋ ਸਾਬਿਤ ਕਰ ਦੂਗਾ। ਪਰ ਹਾਲਾਤਾਂ ਦੀ ਗੱਲ ਕਰੀਏ ਤਾਂ ਬਹੁਤ ਹੀ ਮਾੜੇ ਹਾਲਾਤ ਨੇ, ਫਿਰ ਵੀ ਹਿੰਮਤ ਬਹੁਤ ਜ਼ਿਆਦੀ ਆ। ਤਾਂ ਇਹ ਤੁਸੀਂ ਵੇਖ ਸਕਦੇ ਹੋ, ਅਸੀਂ ਜਿਸ ਵੀਰ ਦੀ ਗੱਲ ਕਰ ਰਹੇ ਹਾਂ, ਨਾਮ ਹੈ ਵਿਕਾਸ। ਤਾਂ ਜਿਸ ਤਰੀਕੇ ਦੇ ਨਾਲ ਮੇਰੇ ਅੱਗੇ ਵੀ ਜੋ ਪੇਂਟਿੰਗਸ ਪਈਆਂ ਨੇ, ਜੋ ਸਕੈਚ ਪਏ ਨੇ, ਤਾਂ ਇਸ ਨੌਜਵਾਨ ਵੱਲੋਂ ਬਣਾਏ ਗਏ ਨੇ, ਤਾਂ ਉਹ ਵੀ ਕੁਝ ਹੀ ਸਮੇਂ ਦੇ ਵਿੱਚ। ਤਾਂ ਗੱਲ ਵੀ ਕਰਾਂਗੇ ਜੀ। ਸਭ ਤੋਂ ਪਹਿਲਾਂ ਵਿਕਾਸ, ਤੁਹਾਡਾ ਸਵਾਗਤ ਹੈ ਜਗਬਾਣੀ ਟੀਵੀ ਤੇ।
ਹਾਂਜੀ, ਧੰਨਵਾਦ।
ਵਿਕਾਸ, ਕਿੰਨੀ ਏਜ ਹੈ ਤੁਹਾਡੀ, ਤਾਂ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਆਰਟ ਦੇ ਨਾਲ ਜੁੜੇ ਨੂੰ?
ਮੇਰੀ ਏਜ 16 ਸਾਲ ਹੈ ਤੇ ਮੈਨੂੰ ਇਹ ਬਹੁਤ ਚਿਰ ਹੋ ਗਿਆ, ਮੈਂ ਛੋਟੇ ਹੁੰਦੇ ਤੋਂ ਕਰਦਾ ਆ ਰਿਹਾ ਆਰਟ ਤੇ ਮੈਂ ਇਹ 'ਚ ਕਰੀਅਰ ਬਣਾਉਣਾ ਚਾਹੁੰਦਾ ਆਪਣਾ।
ਅਕਸਰ ਹੀ ਆਪਾਂ ਗੱਲ ਕਰ ਲਈਏ ਤਾਂ ਕਈ ਜਿੰਨੇ ਵੀ ਆਰਟਿਸਟ ਹੈਗੇ ਨੇ, ਕਿਤੇ ਨਾ ਕਿਤੇ ਉਹਨਾਂ ਦਾ ਫੈਮਿਲੀ ਬੈਕਗ੍ਰਾਉਂਡ ਵੇਖਿਆ ਜਾਵੇ ਤੇ ਬਹੁਤ ਹੀ ਕਹਿ ਸਕਦੇ ਸਧਾਰਨ ਜਿਹਾ ਫੈਮਿਲੀ ਬੈਕਗ੍ਰਾਉਂਡ ਰਿਹਾ, ਪਰ ਅੱਗੇ ਜਾ ਕੇ ਬਹੁਤ ਫੇਮ, ਬਹੁਤ ਨਾਮ ਮਤਲਬ ਉਹਨਾਂ ਨੇ ਹਾਸਲ ਕੀਤਾ ਆਪਣਾ। ਤਾਂ ਤੁਹਾਡੇ ਸੁਪਨੇ ਕੀ ਨੇ, ਕਿੰਨਾ ਸਮਾਂ ਹੋ ਗਿਆ, ਇੱਕ ਵਾਰੀ ਜ਼ਰੂਰ ਸੰਖੇਪ ਦੇ ਵਿੱਚ ਜ਼ਰੂਰ ਦੱਸੋ ਆਪਣੇ ਬਾਰੇ।
ਸਮਾਂ ਤਾਂ ਮੈਨੂੰ ਬਹੁਤ ਹੋ ਗਿਆ ਕਿ ਆਪਣੇ ਆਰਟ ਦੇ ਫੀਲਡ 'ਚ, ਤੇ ਇਹਨੂੰ ਮੈਂ ਅੱਗੇ ਤੱਕ ਲੈ ਕੇ ਜਾਣਾ ਚਾਹੁੰਦਾ ਵਾਂ, ਬਹੁਤ ਵੱਡੇ ਪੱਧ ਤੱਕ, ਤੇ ਮੈਂ ਇਹ 'ਚ BFA ਦੀ ਸਟੱਡੀ ਕਰਨਾ ਚਾਹੁੰਦਾ।
ਮਤਲਬ ਇਹ 'ਚ ਵੀ ਤੁਸੀਂ ਗਾਂਹ ਜਿਹੜੀ ਆ ਵੱਡੇ ਪੱਧਰ ਦੀ, ਉੱਚ ਪੱਧਰ ਦੀ ਪੜ੍ਹਾਈ ਵੀ ਕਰਨਾ ਚਾਹੁੰਦੇ ਹੋ?
ਹਾਂਜੀ, ਇਹ 'ਚ ਮੈਂ ਆਰਟ ਦੀ ਕਰਨੀ ਚਾਹੁੰਦਾ।
ਤਾਂ ਇਸ ਦੇ ਨਾਲ ਨਾਲ ਖਾਸ ਤੌਰ ਤੇ ਇੱਕ ਵਾਰੀ ਇਹ ਝਾਤ ਜ਼ਰੂਰ ਮਰਵਾਓ ਕਿ ਘਰ ਦੇ ਹਾਲਾਤ ਕਿਵੇਂ ਦੇ ਹੈਗੇ ਨੇ ਤੁਹਾਡੇ?
ਘਰ ਦੇ ਹਾਲਾਤ ਚਲੋ ਠੀਕ ਤੇ ਇੰਨੇ ਨਹੀਂ ਹੈਗੇ, ਪਾਪਾ ਚਾਹ ਦਾ ਕੰਮ ਕਰਦੇ ਨੇ ਤੇ ਤਾਂ ਵੀ ਮੈਂ ਆਪਣਾ ਆਰਟ ਦਾ ਕੰਮ ਕਰਕੇ ਖੁਦ ਆਪਣਾ ਖਰਚਾ ਕੱਢਦਾ।
ਮਤਲਬ ਆਪਣਾ ਆਰਟ ਦਾ ਕੰਮ ਕਰਕੇ ਆਪਣੇ ਹੀ ਸਟੱਡੀ ਦਾ ਖਰਚਾ, ਆਪਣੀ ਪੜ੍ਹਾਈ ਦਾ ਖਰਚਾ ਆਪ ਹੀ ਕੱਢਦੇ ਹੋ?
ਹਾਂਜੀ ਹਾਂਜੀ।
ਤਾਂ ਅਕਸਰ ਕਈ ਨੌਜਵਾਨ ਵੀ ਹੋਣਗੇ ਜਿਹੜੇ ਨਾਲ ਪੜ੍ਹਦੇ ਵੀ ਹੋਣਗੇ ਤੁਹਾਡੇ, ਤੇ ਉਹਨਾਂ ਵੱਲੋਂ ਕਈ ਵਾਰ ਕੋਈ ਨਾ ਕੋਈ ਗੱਲ ਜਿੱਦਾਂ ਹੁੰਦੀ ਹੈ ਕਿ ਫਰੈਂਡ ਸਰਕਲ ਦੇ ਵਿੱਚ ਹੁੰਦੀ ਹੈ ਕਿ ਆਪਾਂ ਅੱਜ ਆਹ ਖਰੀਦਾਂਗੇ, ਆਪਾਂ ਆਹ ਗੇਮ ਖੇਡਾਂਗੇ, ਤਾਂ ਕਈ ਵਾਰੀ ਮਨ 'ਚ ਮਹਿਸੂਸ ਹੁੰਦਾ?
ਤੇ ਨਹੀਂ, ਮਹਿਸੂਸ ਤਾਂ ਨਹੀਂ ਹੁੰਦਾ। ਮੈਂ ਜ਼ਿਆਦਾਤਰ ਕਿਸੇ ਨਾਲ ਜ਼ਿਆਦਾ ਘੁਲਿਆ ਮਿਲਿਆ ਤੇ ਨਹੀਂ, ਮੈਂ ਬਾਹਰ ਜ਼ਿਆਦਾ ਨਹੀਂ ਨਿਕਲਦਾ, ਆਪਣੇ ਘਰ 'ਚ ਹੀ ਆਪਣੇ ਨਾਲ ਮਸਤ।
ਅੱਜ ਤੱਕ ਕਿੰਨਾ ਕਿੰਨਾ ਦੀਆਂ ਤਸਵੀਰਾਂ ਤੁਸੀਂ ਨਾਰਮਲ ਜੇ ਗੱਲ ਕਰ ਲਈਏ ਤਾਂ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣਾਈਆਂ ਨੇ?
ਹਾਂਜੀ, ਮੈਂ ਕਰਨ ਰੰਧਾਵਾ ਤੇ ਸ਼ਾਹਿਦ ਕਪੂਰ, ਹਨੀ ਸਿੰਘ, ਹੋਰ ਵੀ ਕਈ ਐਕਟਰਾਂ ਦੀਆਂ ਬਣਾਈਆਂ ਹੋਈਆਂ ਨੇ।
ਤੇ ਜਦੋਂ ਤਸਵੀਰ ਬਣਾਉਂਦੇ ਹੋ ਤਾਂ ਕੀ ਕੁਛ ਕਿੰਨਾ ਕੁ ਸਮਾਂ ਜੋ ਇੱਕ ਤਸਵੀਰ ਨੂੰ ਲਗਾਉਂਦੇ ਹੋ, ਤਾਂ ਕਿੰਨੀ ਕੁ ਦਿੱਕਤ ਦਾ ਸਾਹਮਣਾ ਵੀ ਕਰਨਾ ਪੈਂਦਾ ਜਾਂ ਕਿਸ ਸਮੇਂ ਦੇ ਵਿੱਚ, ਕਿਉਂਕਿ ਜੋ ਸਟਾਰਟਿੰਗ ਕੀਤੀ ਸੀਗੀ ਉਦੋਂ ਕੀ ਕੁਛ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪਿਆ ਸੀਗਾ?
ਤੇ ਮੈਨੂੰ ਘੱਟੋ ਘੱਟ ਇਹ 'ਚ 15 ਜਾਂ 16 ਘੰਟੇ ਲੱਗ ਜਾਂਦੇ ਇੱਕ ਤਸਵੀਰ ਬਣਾਉਣ 'ਚ, ਉਹ ਬਾਕੀ ਫੋਟੋ ਦੇ ਹਿਸਾਬ ਨਾਲ ਹੁੰਦਾ। ਤੇ ਨਾਲੇ ਮੈਨੂੰ ਸਮੇਂ ਦਾ ਮੈਂ ਚਲੋ ਰਾਤ ਦਾ ਕੱਢਦਾ, ਆਪਣੇ ਨਾਲ ਪੜ੍ਹਾਈ ਪੜ੍ਹਾਈ ਵੀ ਹੁੰਦੀ ਹੈ, ਤੇ ਕਿਉਂਕਿ 24 ਘੰਟੇ ਆਪਣੇ ਕੋਲ ਹੁੰਦੇ ਆ, ਬੰਦਾ ਆਪਣੇ Talent ਨੂੰ 1-2 ਘੰਟੇ ਦਾ ਦੇ ਹੀ ਸਕਦਾ ਦਿਨ 'ਚ। ਤੇ ਇੱਕ ਮੈਂ ਵੈਸੇ ਵੀ ਇੱਕ ਤਸਵੀਰ ਨੂੰ ਚਲੋ 4-5 ਦਿਨ ਲਗਾ ਕੇ ਤੇ ਆਪਣੇ ਲਈ ਤਿਆਰ ਕਰ ਲੈਂਦਾ।
ਮਤਲਬ ਬਹੁਤ ਹੀ ਵਧੀਆ ਤਰੀਕੇ ਦੇ ਨਾਲ 4-5 ਦਿਨ ਲਗਾ ਕੇ ਮਤਲਬ ਤੁਸੀਂ ਤਿਆਰ ਕਰਦੇ ਹੋ, ਕੋਈ ਵੀ ਕਮੀ ਪੇਸ਼ੀ ਨਾ ਰਹਿ ਜਾਏ।
ਹਾਂਜੀ ਹਾਂਜੀ, ਤੇ ਉਹਨੂੰ ਚੰਗੀ ਤਰ੍ਹਾਂ ਮੈਂ ਦੇਖਦਾ ਕਿ ਚਲੋ ਡਿਟੇਲ ਵਰਕ ਕਰਦਾ ਮੈਂ, ਲਾਈਵ ਸਕੈਚ ਨਹੀਂ।
ਜਿਹੜੀਆਂ ਬਣੀਆਂ ਤਸਵੀਰਾਂ ਨੇ ਉਹਨਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਕਿਹੜੀ ਕੋਈ ਇਹੋ ਜਿਹੀ ਤਸਵੀਰ ਹੈ ਜਿਹੜੀ ਤੁਹਾਡੇ ਦਿਲ ਦੇ ਬਹੁਤ ਕਰੀਬ ਹੈ?
ਮੇਰੇ ਸ਼ਾਹਿਦ ਕਪੂਰ ਦੀ ਮੈਂ ਬਣਾਈ, ਉਹ ਮੈਨੂੰ ਜ਼ਿਆਦਾ ਸਭ ਤੋਂ ਪਸੰਦ ਹੈਗੀ।
ਤਾਂ ਬਿਲਕੁਲ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਸ਼ਾਹਿਦ ਕਪੂਰ ਦੀ ਜਿਹੜੀ ਤਸਵੀਰ ਹੈ ਇਹ ਜੋ ਇਸ ਨੌਜਵਾਨ ਵੱਲੋਂ ਤਿਆਰ ਵੀ ਕੀਤੀ ਗਈ ਹੈ ਤੇ ਤੁਹਾਡੇ ਨਾਲ ਤਸਵੀਰ ਵੀ ਸਾਂਝੀ ਕਰ ਰਹੇ ਹਾਂ। ਤਾਂ ਇਸ ਨੂੰ ਵਿਕਾਸ ਕਿੰਨਾ ਸਮਾਂ ਜੋ ਤੁਹਾਨੂੰ ਲੱਗਾ ਹੈ ਤਸਵੀਰ ਨੂੰ ਤਿਆਰ ਕਰਨ ਲਈ?
ਇਹਨੂੰ ਘੱਟੋ ਘੱਟ 14 ਘੰਟੇ ਲੱਗ ਗਏ ਬਣਾਉਣ 'ਚ, ਤੇ ਇਹਨੂੰ ਮੈਂ ਹਫ਼ਤਾ ਲਗਾ ਕੇ ਬਣਾਇਆ ਆਪਣੇ ਡਰਾਇੰਗ।
ਤੇ ਜਦੋਂ ਤੁਸੀਂ ਇਹ Talent ਜੋ ਤੁਹਾਡੇ ਹੈਗਾ, ਤੁਹਾਨੂੰ ਕਦੋਂ ਪਤਾ ਲੱਗਾ ਕਿ ਇਹ Talent ਤੁਹਾਡੇ ਅੰਦਰ ਹੈਗਾ? ਤਾਂ ਜਦੋਂ ਤੁਸੀਂ ਇਹਨੂੰ ਅਪਣਾਇਆ ਇਸ Talent ਨੂੰ, ਤਾਂ ਕਿੰਨੀਆਂ ਕੁ ਦਿੱਕਤ ਪਰੇਸ਼ਾਨੀਆਂ ਜੋ ਸਾਹਮਣੇ ਆਈਆਂ? ਕਿਉਂਕਿ ਕਈ ਵਾਰ ਜੋ ਇੱਕ ਆਰਟਿਸਟ ਹੁੰਦਾ ਉਹਨੂੰ ਆਪਣੇ ਆਰਟ ਨੂੰ ਲੈਣ ਵਾਸਤੇ ਜਾਂ ਕੋਈ ਉਹ ਸਮੱਗਰੀ ਲੈਣ ਵਾਸਤੇ ਕਈ ਵਾਰ ਪੈਸੇ ਵੀ ਨਹੀਂ ਕਈ ਵਾਰ ਹੁੰਦੇ, ਤਾਂ ਇਹ ਚੀਜ਼ ਦੀ ਦਿੱਕਤ ਪਰੇਸ਼ਾਨੀ ਕਿੰਨੀ ਕੁ ਵੇਖਣ ਨੂੰ ਮਿਲੀ?
ਦੇਖਣ ਨੂੰ ਤਾਂ ਚਲੋ ਮਿਲੀ ਹੈ, ਬਟ ਜੋ ਵੀ ਮੈਨੂੰ ਪੈਨਸਲ, ਜੋ ਵੀ ਇਰੇਜ਼ਰ, ਜੋ ਵੀ ਮੇਰੇ ਕੋਲ ਸਟਾਰਟਿੰਗ 'ਚ ਹੁੰਦਾ ਸੀਗਾ, ਕਿਉਂਕਿ ਮਟੀਰੀਅਲ ਮੈਟਰ ਨਹੀਂ ਕਰਦਾ, ਮੈਟਰ ਸਕਿੱਲ ਕਰਦੀ ਹੈ। ਤੇ ਮੈਂ ਆਪਣੀ ਜੋ ਵੀ ਮੇਰੇ ਕੋਲ ਹੁੰਦਾ ਸੀਗਾ ਨੋਰਮਲੀ, ਤੇ ਮੈਂ ਉਹਨਾਂ ਹੀ ਆਪਣੀ ਪ੍ਰੈਕਟਿਸ ਕਰਦਾ ਰਹਿੰਦਾ ਸੀਗਾ।
ਤਾਂ ਹੁਣ ਕੀ ਸੁਪਨਾ ਕੀ ਹੈਗਾ ਤੁਹਾਡਾ, ਕਿੱਥੋਂ ਤੱਕ ਜਾਣਾ ਚਾਹੁੰਦੇ ਹੋ?
ਮੈਂ ਅੱਗੇ ਤਾਂ ਬਹੁਤ ਵੱਡੇ ਪਦ ਤੱਕ ਜਾਣਾ ਚਾਹੁੰਦਾ ਹਾਂ। ਇਹ 'ਚ ਮੈਂ ਆਪਣੀ ਹਾਇਰ ਸਟੱਡੀ ਕਰਕੇ ਤੇ ਇੱਕ ਆਰਟ ਟੀਚਰ ਬਣਨਾ ਚਾਹੁੰਦਾ।
ਆਰਟ ਟੀਚਰ ਬਣਨਾ ਚਾਹੁੰਦੇ ਹੋ?
ਹਾਂਜੀ
ਜੀ। ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖਿਆ ਹੈ, ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਇਸ ਨੌਜਵਾਨ ਵੱਲੋਂ ਜਿਹੜਾ ਆਪਣਾ ਆਰਟ ਸਾਹਮਣੇ ਲਿਆਂਦਾ ਗਿਆ। ਹਾਲਾਂਕਿ ਘਰ ਦੇ ਹਾਲਾਤਾਂ ਦੀ ਗੱਲ ਕਰ ਲਈਏ ਤਾਂ ਉਹ ਠੀਕ ਹੈ, ਨਹੀਂ ਇੰਨੇ ਚੰਗੇ ਹੈਗੇ, ਪਰ ਜੇਕਰ ਜਜ਼ਬੇ ਦੀ ਗੱਲ ਕਰ ਲਈਏ, ਹਿੰਮਤ ਦੀ ਗੱਲ ਕਰ ਲਈਏ, ਤਾਂ ਉਸ ਨੌਜਵਾਨ ਦੇ ਵਿੱਚ ਬਹੁਤ ਜ਼ਿਆਦਾ ਹੈਗਾ। ਤਾਂ ਇਸ ਨੌਜਵਾਨ ਵੱਲੋਂ ਜਿਸ ਤਰੀਕੇ ਨਾਲ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਇੱਕ ਆਰਟ ਟੀਚਰ ਬਣਨਾ ਚਾਹੁੰਦਾ ਹੈ। ਤਾਂ ਜਿਹੜੇ ਵੀਰ ਵੀ ਵੀਡੀਓ ਦੇਖ ਰਹੇ ਨੇ, ਇੱਕ ਵਾਰੀ ਜ਼ਰੂਰ ਇਸ ਵੀਡੀਓ ਤੇ ਝਾਤ ਪਾਇਓ ਤੇ ਨਾਲ ਦੀ ਨਾਲ ਇਸ ਜਿਹੜੇ ਨੌਜਵਾਨ ਜੋ ਮੇਰੇ ਨਾਲ ਵਿਕਾਸ ਬੈਠਾ ਹੈ, ਤਾਂ ਇਸ ਦੇ ਉੱਤੇ ਜ਼ਰੂਰ ਇੱਕ ਵਾਰੀ ਝਾਤ ਪਾਇਓ। ਤਾਂ ਜ਼ਰੂਰ ਇੱਕ ਵਾਰੀ ਇਹਨੂੰ ਮਿਲਣ ਦੀ ਵੀ ਕੋਸ਼ਿਸ਼ ਕਰਿਓ, ਕਿਉਂਕਿ ਜਿਸ ਤਰੀਕੇ ਦਾ ਆਰਟ ਇਸ ਵੀਰ ਵੱਲ ਹੈਗਾ, ਇਸ ਵੀਰ ਕੋਲ ਜਿਸ ਤਰੀਕੇ ਦਾ ਆਰਟ ਹੈਗਾ, ਤਾਂ ਜ਼ਰੂਰ ਉਸ ਨੂੰ ਜਿਹੜਾ ਗਾਂਹ ਤੱਕ ਲੈ ਕੇ ਜਾਇਆ ਜਾ ਸਕੇ। ਤਾਂ ਇਸੇ ਤਰੀਕੇ ਦੀਆਂ ਵੀਡੀਓ ਵੇਖਣ ਲਈ ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।